ਅਸੀਂ ਬੰਗਾਲ, ਵੈਸਟ ਬੰਗਾਲ, ਆਸਨਸੋਲ ਤੋਂ।
ਪਹਿਲੀ ਵਾਰੀ ਆਏ ਹੋ?
ਹਾਂਜੀ, ਚੁਪਹਿਰਾ ਸਾਹਿਬ ਅਸੀਂ ਕੱਟਦੇ ਹਾਂ ਉੱਥੇ ਬੰਗਾਲ ਤੇ, ਅਸੀਂ ਇੱਥੇ ਪਹਿਲੀ ਵਾਰ ਆਏ।
ਕਿਵੇਂ ਦਾ ਇੱਥੇ ਆ ਕੇ ਲੱਗਦਾ ਮਨ?
ਬਹੁਤ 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 ਅੱਛਾ। ਬਾਬਾ ਜੀ ਤਾਂ ਮਤਲਬ ਜਿੰਨਾ ਮੰਗੋ ਬਾਬਾ ਜੀ ਨਾ, ਉਸ ਤੋਂ ਦੁੱਗਣਾ ਦਿੰਦੇ ਨੇ ਬਾਬਾ ਜੀ।
ਵੈਸਟ ਬੰਗਾਲ ਤੋਂ ਤੁਸੀਂ ਮਤਲਬ ਤੁਹਾਨੂੰ ਪਤਾ ਸੀ ਕਿ ਇੱਥੇ ਆਉਣਾ ਜਾਂ ਇੱਥੇ ਕੋਈ ਰਹਿੰਦਾ ਜਾਂ ਵੈਸੇ ਹੀ ਦੇਖ ਕੇ ਆਏ ਵੀਡੀਓ?
ਚੁਪਹਿਰਾ ਸਾਹਿਬ ਵੀ ਕੱਟਣ, ਵੈਸਟ ਬੰਗਾਲ ਵੀ ਸਾਡੇ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸੀ, ਉੱਥੇ ਕੱਟਦੇ ਸੀ। ਸਾਡੇ ਦਿਲ ਨੂੰ ਇੱਛਾ ਸੀ ਕਿ ਇੱਥੇ ਆ ਕੇ ਅਸੀਂ ਚੁਪਹਿਰਾ ਸਾਹਿਬ ਕੱਟੀਏ।
ਜਿੰਨੀਆਂ ਵੀ ਆਪਾਂ ਆਖਦੇ ਨਾ, ਉਨੀਆਂ ਹੀ ਮੁਰਾਦਾਂ ਪੂਰੀਆਂ ਹੁੰਦੀਆਂ। ਇਸ ਦਰ ਤੋਂ ਆਣ ਕੇ ਲੋਕੀ ਖੁਸ਼ੀ ਖੁਸ਼ੀ ਜਾਂਦੇ ਆ, ਭਾਵੇਂ ਕਿਤੇ ਦੁਖੀ ਆਉਂਦੇ ਉਹ ਵੀ ਖੁਸ਼ੀ ਜਾਂਦੇ। ਉਹ ਵੀ ਕਹਿੰਦੇ ਬਾਬੇ ਦੀਪ ਸਿੰਘ ਦੇ ਗਏ ਸਹੀ ਕੋ।
ਗੁਰੂ ਦੀ ਕਿਰਪਾ, ਆਪੇ ਮਹਾਰਾਜ ਆਏ। ਮੈਂ ਨਹੀਂ ਆਇਆ, ਆਪ ਹੀ ਲਿਆਉਂਦੇ ਮੈਨੂੰ ਗੁਰੂ ਮਹਾਰਾਜ।
ਕਿੰਨੀ ਕੁ ਭਾਵਨਾ ਇੱਥੇ?
ਮੈਨੂੰ ਪੂਰਾ ਪੂਰਾ ਭਰੋਸਾ, ਸਾਰੇ ਜਿਹਨਾਂ ਮਨ 'ਚ ਭਰੋਸਾ ਹੋਵੇ ਨਾ, ਸਾਰੇ ਕਾਰਜ ਕਰ ਦਿੰਦੇ ਸਾਰੇ ਹੀ। ਕੋਈ ਅੜਿਆ ਨਹੀਂ ਅਜੇ ਤੱਕ।
ਭਰੋਸਾ ਜ਼ਰੂਰੀ ਹੈ।
ਪੱਕਾ ਭਰੋਸਾ ਵਾ, ਭਰੋਸਾ ਜ਼ਰੂਰੀ।
ਲੱਖਾਂ ਦੇ ਵਿੱਚ ਆ, ਦੱਸਣੀ ਮੁਸ਼ਕਲ ਆ ਵੀ ਘੱਟੋ ਘੱਟ ਵੀ 4 ਲੱਖ ਦੇ ਕਰੀਬ ਸੰਗਤ ਹੋਣੀ ਹੈ ਜੀ। ਬਹੁਤ ਸੰਗਤ ਆ ਜੀ, ਬਹੁਤ ਜ਼ਿਆਦਾ ਜੀ, ਪਿਛਲੇ ਦਿਨਾਂ ਨਾਲੋਂ ਵੱਧਦੀ ਜਾ ਰਹੀ ਜੀ। ਬਾਬੇ ਦੀ ਬਹੁਤ ਕਿਰਪਾ ਵਾ, ਸੰਗਤ ਦਾ ਬਹੁਤ ਰੁਝਾਨ ਆ ਜੀ। ਪਹਿਲੇ ਅੰਦਰ ਸੇਵਾ ਕਰੀਦੀ ਆ, ਫਿਰ ਬਾਹਰ ਆਣ ਕੇ ਸੇਵਾ ਕਰੀਦੀ ਆ ਜੀ, ਤੇ ਨਾਲ ਦਾ ਸਟਾਫ ਸਾਰਾ ਜਿਹੜਾ ਇਹ ਰਲ ਮਿਲ ਕੇ ਸਾਰੇ ਸੰਗਤ ਸੇਵਾ ਕਰਦੀ ਹੈ ਜੀ।
ਕਿੰਨੇ ਸੇਵਾਦਾਰ ਨੇ ਤੁਹਾਡੀ ਸੇਵਾ ਕਰ?
ਅਸੀਂ 8 ਜਾਣੇ ਆ ਜੀ ਇੱਥੇ, ਕੁਝ ਬੀਬੀਆਂ ਭੈਣਾਂ ਸਾਡੀਆਂ, ਕੁਝ ਅਸੀਂ ਆਪ ਨੌਜਵਾਨ ਮੁੰਡੇ ਆ ਜੀ।
ਬਹੁਤ ਸਕੂਨ, ਬਹੁਤ ਸਕੂਨ। ਮੈਂ ਉਹਨਾਂ ਤੋਂ ਕੁਝ ਮੰਗਣੇ ਦੀ ਕੁਝ ਲੋੜ ਹੀ ਨਹੀਂ, ਬਸ ਤੁਸੀਂ ਚੁਪਹਿਰਾ ਸਾਹਿਬ ਕੱਟੀ ਜਾਓ, ਆਪੇ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ, ਸਾਰਾ ਕੁਝ ਹੱਲ ਹੋ ਹੀ ਚੱਲ ਜਾਏਗਾ।
ਇੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਮੇਰੀਆਂ ਵੀ ਝੋਲੀਆਂ ਭਰੀਆਂ, ਸਾਰੇ ਸੰਗਤ ਦੀ ਝੋਲੀਆਂ ਭਰਦੀਆਂ ਨੇ।
ਹਰ ਚੀਜ਼ ਜੋ ਆਪਾਂ ਮੰਗੀਦਾ ਵਾ, ਉਹੀ ਚੀਜ਼ ਮਿਲਦੀ ਹੈ।
ਕੀ ਮੰਗਦੇ ਸੰਗਤ ਨੂੰ?
ਇਹ ਸੰਗਤ ਸਾਰੀ ਜਿਹੜੀ ਹੈਗੀ ਹੈ, ਬਹੁਤ ਜ਼ਿਆਦਾ ਸੰਯੋਗ ਨਾਲ ਆਉਂਦੀ ਹੈ ਇੱਥੇ ਤੇ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰਦੀ ਹੈ। ਇੱਦਾਂ ਹੀ ਕਹਿੰਦੇ ਕਿ ਜਿਹੜੇ ਘਰ ਵੀ ਲੋਕੀ ਬੈਠੇ ਨੇ, ਉਹ ਵੀ ਇੱਥੇ ਐਤਵਾਰ ਦੇ ਐਤਵਾਰ ਆਉਣ ਤੇ ਸੇਵਾ ਦਾ ਜਿਹੜਾ ਹੈਗਾ ਵਾ ਫਾਇਦਾ ਲੈਣ ਆਉਣ।
ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਪਹੁੰਚਦੀਆਂ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਤਿਲ ਸੁੱਟਣ ਨੂੰ ਵੀ ਜਿਹੜੀ ਕਿ ਇੱਥੇ ਥਾਂ ਨਹੀਂ ਹੈ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਔਰ ਸੰਗਤ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਬੈਠ ਕੇ ਬਾਣੀ ਪੜ੍ਹ ਰਹੀ ਹੈ ਔਰ ਨਾਮ ਸਿਮਰਨ ਕਰ ਰਹੀ ਹੈ। ਚੁਪਹਿਰਾ ਜਾਪ ਦੇ ਵਿੱਚ ਸੰਗਤਾਂ ਇਸੇ ਤਰ੍ਹਾਂ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਬਾਣੀ ਪੜ੍ਹ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਬਾਣੀ ਪੜ੍ਹਨ ਵਿੱਚ ਲੀਨ ਇਹ ਸੰਗਤਾਂ ਕਿੰਨੀਆਂ ਭਾਵਨਾਵਾਂ ਦੇ ਨਾਲ ਇਸ ਦਰ ਤੇ ਆਉਂਦੀਆਂ ਨੇ। ਸੋ ਦੇਖ ਸਕਦੇ ਹੋ ਕਿ ਭਾਵੇਂ ਕਿ ਗਰਮੀ ਦਾ ਮੌਸਮ ਹੈ, ਫਿਰ ਵੀ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਪਹੁੰਚੀਆਂ ਨੇ। ਸੋ ਗਰਮੀ ਬਹੁਤ ਹੈ ਜਿੱਥੇ ਕਿ, ਪਰ ਗਰਮੀ ਦੇ ਵਿੱਚ ਵੀ ਸੰਗਤਾਂ ਦੀ ਆਮਦ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੈ। ਸੋ ਤੁਸੀਂ ਜਿੱਥੇ ਵੀ ਨਿਗਾਹ ਮਾਰੋਗੇ, ਤੁਹਾਨੂੰ ਹਰ ਪਾਸੇ ਸੰਗਤ ਹੀ ਸੰਗਤ ਨਜ਼ਰ ਆਏਗੀ, ਕਿਉਂਕਿ ਇਸ ਦਰ ਤੇ ਆ ਕੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕੀਤੇ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਪਾਠ ਸਿਮਰਨ ਕਰ ਰਹੀਆਂ ਨੇ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਕੁਝ ਸੰਗਤਾਂ ਪੱਖੀਆਂ ਝੱਲਣ ਦੀ ਸੇਵਾ ਵੀ ਕਰ ਰਹੀ ਹੈ। ਤੁਹਾਨੂੰ ਤਸਵੀਰਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਅੰਦਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਸੰਗਤਾਂ ਇਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਆਲੇ ਦੁਆਲੇ, ਜੇ ਅੰਦਰ ਦੀ ਗੱਲ ਕਰੀਏ ਤਾਂ ਅੰਦਰ ਵੀ ਜਿਹੜੀ ਕਿ ਤੁਹਾਨੂੰ ਦੇਖ ਸਕਦੇ ਹੋ ਕਿ ਤਿਲ ਸੁੱਟਣ ਲਈ ਵੀ ਜਗ੍ਹਾ ਨਹੀਂ ਹੈ। ਜੇ ਬਾਹਰ ਦੀ ਗੱਲ ਕਰੀਏ ਤਾਂ ਬਾਹਰ ਵੀ ਰੋਡ ਤੇ ਬੈਠੀ ਹੋਈ ਸੰਗਤ ਤੁਹਾਨੂੰ ਦੇਖ ਸਕਦੇ ਹੋ ਕਿ ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ ਸੰਗਤ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਦੀ ਹੈ ਔਰ ਸੰਗਤ ਦੀ ਆਮਦ ਦਿਨੋਂ ਦਿਨ ਇਸੇ ਤਰ੍ਹਾਂ ਵੱਧਦੀ ਜਾ ਰਹੀ ਹੈ, ਕਿਉਂਕਿ ਇਹ ਉਹ ਦਰ ਹੈ ਜਿੱਥੇ ਆ ਕੇ ਸਭ ਦੀਆਂ ਅਰਦਾਸਾਂ ਕਬੂਲ ਹੁੰਦੀਆਂ ਨੇ, ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਵੀ ਕੀਤਾ ਜਾਂਦਾ ਹੈ ਔਰ ਇੱਥੇ ਆ ਕੇ ਹਰ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ। ਤੁਸੀਂ ਜਿੱਥੇ ਵੀ ਦੇਖੋਗੇ ਤੁਹਾਨੂੰ ਹਰ ਪਾਸੇ ਸੰਗਤ ਬਾਣੀ ਪੜ੍ਹਦੀ ਹੀ ਨਜ਼ਰ ਆਏਗੀ, ਕਿਉਂਕਿ ਸੰਗਤਾਂ ਦੇ ਵਿੱਚ ਆਸਥਾ ਬਹੁਤ ਜ਼ਿਆਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਂਦੀਆਂ ਨੇ। ਸੋ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਨੂੰ ਗੁਟਕਾ ਸਾਹਿਬ ਪੋਥੀ ਸਾਹਿਬ ਦਿੱਤੀ ਜਾਂਦੀ ਹੈ ਔਰ ਵੱਡੀ ਗਿਣਤੀ ਵਿੱਚ ਇੱਥੋਂ ਸੰਗਤਾਂ ਪੋਥੀਆਂ ਲੈ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਨੇ, ਨਿਤਨੇਮ ਕਰਦੀਆਂ ਨੇ। ਸੋ ਸੰਗਤਾਂ ਜਦੋਂ ਅੰਦਰੋਂ ਨਤਮਸਤਕ ਹੋ ਕੇ ਇੱਥੇ ਆ ਕੇ ਬਾਹਰ ਇੱਥੋਂ ਪੋਥੀ ਸਾਹਿਬ ਲੈ ਕੇ ਤੇ ਜਿੱਥੇ ਵੀ ਉਹਨਾਂ ਨੂੰ ਬੈਠਣ ਨੂੰ ਜਗ੍ਹਾ ਮਿਲਦੀ ਹੈ, ਉੱਥੇ ਬੈਠ ਕੇ ਸੰਗਤਾਂ ਬਾਣੀ ਪੜ੍ਹਦੀਆਂ ਨੇ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤਾਂ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਹਰ ਪਾਸੇ ਤੁਸੀਂ ਦੇਖੋਗੇ, ਜਿੱਥੇ ਵੀ ਤੁਹਾਡੀ ਨਜ਼ਰ ਜਾਂਦੀ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਏਗੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਪੋਥੀ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਹੈ, ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ। ਤੁਸੀਂ ਹਰ ਐਤਵਾਰ ਨੂੰ ਇੱਥੇ ਸੇਵਾ ਕਰਦੇ
ਹਾਂਜੀ ਬਾਬਾ ਜੀ, ਅਸੀਂ ਹਰ ਐਤਵਾਰ ਇੱਥੇ ਆਣ ਕੇ ਸੇਵਾ ਕਰਦੇ ਹਾਂ ਵੀਰ ਜੀ। ਸੰਗਤ ਦਾ ਬਹੁਤ ਇਕੱਠ ਆ, ਬੜੀ ਬਾਬੇ ਦੀ ਕਿਰਪਾ ਵਾ ਜੀ, ਚੜ੍ਹਦੀ ਕਲਾ ਜੀ।
ਭਾਵੇਂ ਗਰਮੀ ਬਹੁਤ ਹੈ ਪਰ ਸੰਗਤ ਦੀ ਆਮਦ ਬਹੁਤ ਜ਼ਿਆਦਾ।
ਗਰਮੀ ਲੱਗਦੀ ਨਹੀਂ ਜੀ ਬਾਬਾ ਜੀ, ਜੇ ਬਾਬੇ ਦਾ ਪੂਰਾ ਨੂਰ ਹੋਵੇ ਤੇ ਕੋਈ ਗੱਲ ਨਹੀਂ, ਗਰਮੀ ਦੀ ਤਾਂ ਗੱਲ ਹੀ ਕੋਈ ਨਹੀਂ, ਕੋਈ ਗਰਮੀ ਨਹੀਂ ਲੱਗਦੀ ਬਾਬਾ ਜੀ। ਜਦੋਂ ਮਹਾਰਾਜ ਨੇ ਆਪਣੇ ਨਾਲ ਜੋੜਿਆ ਹੋਵੇ, ਗਰਮੀ ਦਾ ਤਾਂ ਨਾਂ ਹੀ ਨਹੀਂ ਆਉਂਦਾ ਜੀ, ਕਿਰਪਾ ਰਹਿੰਦੀ ਬਾਬੇ ਦੀ।
ਪੋਥੀ ਸਾਹਿਬ ਸੰਗਤ ਲੈ ਕੇ ਜਾਂਦੀ ਹੈ, ਅੰਦਰੋਂ ਨਤਮਸਤਕ ਹੋ ਕੇ ਤੁਹਾਡੇ ਕੋਲ ਆਉਂਦੀ ਹੈ ਔਰ ਜਿੱਥੇ ਜਗ੍ਹਾ ਮਿਲਦੀ ਉੱਥੇ ਬੈਠ ਜਾਂਦੀ ਹੈ। ਕਿੰਨੀ ਕੁ ਸੰਗਤ ਤੁਹਾਨੂੰ ਲੱਗਦਾ ਹੈ ਜਦੋਂ ਇੱਥੇ ਆ ਕੇ ਬੈਠਦੀ ਹੈ ਤਾਂ?
ਬਾਬਾ ਜੀ ਬਹੁਤ ਲੱਖਾਂ ਦੇ ਵਿੱਚ ਆ, ਦੱਸਣੀ ਮੁਸ਼ਕਲ ਆ ਵੀ ਘੱਟੋ ਘੱਟ ਵੀ 4 ਲੱਖ ਦੇ ਕਰੀਬ ਸੰਗਤ ਹੋਣੀ ਹੈ ਜੀ। ਬਹੁਤ ਸੰਗਤ ਆ ਜੀ, ਬਹੁਤ ਜ਼ਿਆਦਾ ਜੀ, ਪਿਛਲੇ ਦਿਨਾਂ ਨਾਲੋਂ ਵੱਧਦੀ ਜਾ ਰਹੀ ਜੀ। ਬਾਬੇ ਦੀ ਬਹੁਤ ਕਿਰਪਾ ਵਾ, ਸੰਗਤ ਦਾ ਬਹੁਤ ਰੁਝਾਨ ਆ ਜੀ।
ਤਿਆਰੀ ਕਿਵੇਂ ਕੀਤੀ ਜਾਂਦੀ ਹੈ ਸਵੇਰ ਤੋਂ ਲੈ ਕੇ ਜਦੋਂ ਦੇਖਿਆ ਜਾਵੇ ਸੰਗਤ?
ਸਵੇਰ ਤੋਂ 8 ਵਜੇ ਆ ਜੀਦਾ ਜੀ, 8 ਵਜੇ ਤੋਂ ਆਣ ਕੇ ਆਪਣੀ ਸੇਵਾ ਤੇ ਲੱਗ ਜੀਦਾ।
ਪਹਿਲੇ ਅੰਦਰ ਸੇਵਾ ਕਰੀਦੀ ਆ, ਫਿਰ ਬਾਹਰ ਆਣ ਕੇ ਸੇਵਾ ਕਰੀਦੀ ਆ ਜੀ। ਤੇ ਨਾਲ ਦਾ ਸਟਾਫ ਸਾਰਾ ਜਿਹੜਾ ਇਹ ਰਲ ਮਿਲ ਕੇ ਸਾਰੇ ਸੰਗਤ ਸੇਵਾ ਕਰਦੀ ਹੈ ਜੀ।
ਕਿੰਨੇ ਸੇਵਾਦਾਰ ਨੇ ਤੁਹਾਡੀ ਸੇਵਾ ਕਰ?
ਅਸੀਂ 8 ਜਾਣੇ ਆ ਜੀ ਇੱਥੇ, ਕੁਝ ਬੀਬੀਆਂ ਭੈਣਾਂ ਸਾਡੀਆਂ, ਕੁਝ ਅਸੀਂ ਆਪ ਨੌਜਵਾਨ ਮੁੰਡੇ ਆ ਜੀ।
ਸੋ ਪੋਥੀ ਸਾਹਿਬ ਦੀ ਵੀ ਲੈ ਕੇ ਆਉਣੇ ਹੁੰਦੇ ਨੇ, ਕਿਹੜੀ ਕਿਹੜੀ ਭਾਸ਼ਾ ਦੇ? ਕਿਉਂਕਿ ਸੰਗਤ ਦੇਸ਼ਾਂ ਵਿਦੇਸ਼ਾਂ ਵਿੱਚ ਆਉਂਦੀ ਹੈ, ਕਿਹੜੀ ਕਿਹੜੀ ਭਾਸ਼ਾ ਦੇ ਵਿੱਚ ਰੱਖੀ?
ਇਹ ਪੰਜਾਬੀ ਦੇ ਵਿੱਚ ਮਿਲਦੀ ਹੈ ਜੀ, ਹਿੰਦੀ ਦੇ ਵਿੱਚ ਮਿਲਦਾ ਵਾ ਜੀ ਤੇ ਇੰਗਲਿਸ਼ ਦੇ ਵਿੱਚ ਮਿਲਦਾ। ਤਿੰਨਾਂ ਭਾਸ਼ਾ ਦੇ ਵਿੱਚ ਇੱਥੇ ਸਾਡੇ ਕੋਲ ਅਵੇਲੇਬਲ ਵਾ ਜੀ। ਬਾਕੀ ਜੇ ਕਿਸੇ ਉਰਦੂ ਦੀ ਵੀ ਲੋੜ ਪੈਂਦੀ ਆ ਤੇ ਉਹ ਜਾ ਕੇ ਸਪੈਸ਼ਲ ਲੈ ਆਈਦਾ ਅੰਦਰੋਂ ਜੀ। ਹਾਂਜੀ, ਸਪੈਸ਼ਲ ਲੈ ਆਈਦਾ ਜੀ।
ਜ਼ਿਆਦਾਤਰ ਕਿਹੜੀ ਭਾਸ਼ਾ ਦੇ ਜਿਹੜੇ ਗੁਟਕੇ? ਪੰਜਾਬੀ ਵਿੱਚ ਤਾਂ ਹੈ ਹੀ।
ਜ਼ਿਆਦਾ ਪੰਜਾਬੀ ਦੀ ਹੈ ਜੀ, ਪੰਜਾਬੀ ਦੀ ਸਭ ਤੋਂ ਜ਼ਿਆਦਾ ਜਿਹੜੀ ਆ ਉਹ ਮੰਗ ਹੈ ਜੀ। ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ 4 ਲੱਖ ਤੋਂ ਵੱਧ ਵੀਰ ਜੀ ਕਹਿ ਰਹੇ ਨੇ ਕਿ ਸੰਗਤ ਇੱਥੇ ਪਹੁੰਚਦੀ ਹੈ, ਕਿਉਂਕਿ ਜਿਵੇਂ ਹੀ ਗਰਮੀਆਂ ਆਉਂਦੀਆਂ ਨੇ ਤਾਂ ਸੰਗਤ ਦੀ ਆਮਦ ਵੱਧਦੀ ਹੈ। ਔਰ ਜੇ ਗੱਲ ਕਰੀਏ ਸੰਗਤ ਦੀ ਸ਼ਰਧਾ ਭਾਵਨਾ ਦੀ ਤਾਂ ਉਹ ਤਾਂ ਬਹੁਤ ਹੀ ਜ਼ਿਆਦਾ ਹੈ, ਕਿਉਂਕਿ ਇੱਥੇ ਆ ਕੇ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਜਾਂਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਹਰ ਇੱਕ ਤੇ ਮਿਹਰ ਕਰਦੇ ਨੇ, ਮਿਹਰਾਂ ਭਰਿਆ ਹੱਥ ਰੱਖਦੇ ਨੇ ਔਰ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਜਿੱਥੇ ਵੀ ਤੁਹਾਡੀ ਨਜ਼ਰ ਜਾਏਗੀ, ਤੁਹਾਨੂੰ ਸੰਗਤ ਹੀ ਨਜ਼ਰ ਆਏਗੀ, ਕਿਉਂਕਿ ਇੱਥੇ ਆ ਕੇ ਸੰਗਤ ਬਾਣੀ ਪੜ੍ਹਦੀ ਹੈ, ਸੇਵਾ ਕਰਦੀ ਹੈ ਔਰ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਦੀ ਹੈ। ਚੁਪਹਿਰਾ ਸਾਹਿਬ ਵਿੱਚ ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਹਾਨੂੰ ਦਿਖੇਗਾ। ਹੁਣ ਭਾਵੇਂ ਗਰਮੀ ਦਾ ਮੌਸਮ ਹੈ ਤਾਂ ਸੰਗਤ ਗਰਮੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਆਉਂਦੀ ਹੈ ਤੇ ਸੰਗਤ ਦੀ ਸੇਵਾ ਲਈ ਸੰਗਤ ਵੱਲੋਂ ਪੱਖੀਆਂ ਝੱਲਣ ਦੀ ਸੇਵਾ ਵੀ ਕੀਤੀ ਜਾਂਦੀ ਹੈ। ਹਰ ਪਾਸੇ ਜੇ ਪ੍ਰਬੰਧ ਦੀ ਗੱਲ ਕਰੀਏ ਤਾਂ ਪ੍ਰਬੰਧ ਵੀ ਬਹੁਤ ਸੋਹਣਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ ਵਧੀਆ ਪ੍ਰਬੰਧ ਇੱਥੇ ਕੀਤੇ ਹੋਏ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਹਰ ਪਾਸੇ ਤੁਹਾਨੂੰ ਸੇਵਾਦਾਰ ਹੀ ਨਜ਼ਰ ਆਉਣਗੇ। ਹਰ ਐਤਵਾਰ ਨੂੰ ਸੰਗਤ ਇੱਥੇ ਹਾਜ਼ਰੀ ਭਰਦੀ ਹੈ ਔਰ ਕੀ ਕਹਿਣਾ ਚਾਹੋਗੇ, ਕਿਉਂਕਿ ਸੰਗਤ ਦੀ ਆਸਥਾ ਬਹੁਤ ਜ਼ਿਆਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਬਾਬਾ ਦੀਪ ਸਿੰਘ ਚਰਨਾਂ ਜ਼ਰੂਰ ਆਇਆ ਕਰੋ। ਇੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਮੇਰੀਆਂ ਵੀ ਝੋਲੀਆਂ ਭਰੀਆਂ, ਸਾਰੇ ਸੰਗਤ ਦੀ ਝੋਲੀਆਂ ਭਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਜਿੱਥੇ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਹਰ ਪਾਸੇ ਸੰਗਤ ਹੀ ਸੰਗਤ ਨਜ਼ਰ ਆਏਗੀ, ਕਿਉਂਕਿ ਇੱਥੇ ਆ ਕੇ ਸਭ ਦੀਆਂ ਖੁਸ਼ੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਜਾਂਦੀਆਂ ਨੇ। ਸੋ ਬੜੀ ਹੀ ਆਸਥਾ ਹੈ ਸੰਗਤ ਦੀ ਔਰ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ। ਤੇ ਜੇ ਗੱਲ ਕਰੀਏ ਸੇਵਾਦਾਰ ਸੇਵਾ ਕਰਕੇ ਸੰਗਤ ਨੂੰ ਦੱਸਦੇ ਨੇ ਕਿ ਰਸਤੇ ਵਿੱਚ ਨਹੀਂ ਕਿਸੇ ਨੇ ਬਹਿਣਾ ਔਰ ਬੜੇ ਹੀ ਸਮੇਂ ਤੇ ਸੂਝ-ਬੂਝ ਤਰੀਕੇ ਨਾਲ ਸੰਗਤ ਬੈਠਦੀ ਹੈ, ਬਾਣੀ ਪੜ੍ਹਦੀ ਹੈ, ਸੇਵਾ ਕਰਦੀ ਹੈ। ਸੋ ਤੁਸੀਂ ਦੱਸੋ, ਤੁਸੀਂ ਕਿੱਥੋਂ ਆਏ ਹੋ ਜੀ? ਸੰਗਤ ਬੜੀ ਦੂਰੋਂ, ਤੁਸੀਂ ਕਿੱਥੋਂ ਆਏ?
ਭਾਜੀ, ਇੱਧਰ ਲੋਕਲ ਏਰੀਆ ਹੀ ਅੰਮ੍ਰਿਤਸਰ ਤੋਂ ਆਏ ਆ, ਲੋਕਲ ਹੀ ਆ ਇੱਥੇ।
ਹਾਂਜੀ, ਕਿੰਨਾ ਚਿਰ ਹੋ ਗਿਆ ਸੇਵਾ?
ਇਹਨੂੰ ਸਾਨੂੰ ਬਹੁਤ ਹਰ ਐਤਵਾਰ ਅਸੀਂ ਆਈਦਾ ਵਾ ਤੇ ਹਰ ਚੀਜ਼ ਜੋ ਆਪਾਂ ਮੰਗੀਦਾ ਵਾ ਉਹੀ ਚੀਜ਼ ਮਿਲਦੀ ਹੈ।
ਕੀ ਮੰਗਦੇ ਸੰਗਤ ਨੂੰ?
ਇਹ ਸੰਗਤ ਸਾਰੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਸੰਯੋਗ ਨਾਲ ਆਉਂਦੀ ਹੈ ਇੱਥੇ ਤੇ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰਦੀ ਹੈ। ਇੱਦਾਂ ਹੀ ਕਹਿੰਦੇ ਕਿ ਜਿਹੜੇ ਘਰ ਵੀ ਲੋਕੀ ਬੈਠੇ ਨੇ ਉਹ ਵੀ ਇੱਥੇ ਐਤਵਾਰ ਦੇ ਐਤਵਾਰ ਆਉਣ ਤੇ ਸੇਵਾ ਦਾ ਜਿਹੜਾ ਹੈਗਾ ਵਾ ਫਾਇਦਾ ਲੈਣ ਆਉਣ ਹਾਂਜੀ, ਸਾਰਿਆਂ ਨੂੰ ਬੇਨਤੀ ਹੈ, ਸਾਰੇ ਬਹੁਤ ਖੁਸ਼ ਨੇ ਇੱਥੇ ਆਣ ਕੇ।
ਜੀ। ਤੁਸੀਂ ਵੀ ਅਰਦਾਸ ਕਰਦੇ ਹੋਵੋ, ਕੀ
ਹਾਂਜੀ।
ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਜਿੱਦਾਂ ਮਹਾਰਾਜ ਦੇ ਨਾਲ ਲੜੇ ਜੁੜੇ ਹਾਂ ਆਪਾਂ, ਉਦਾਂ ਹੀ ਅਸੀਂ ਜੁੜੇ ਰਹੀਏ ਮਹਾਰਾਜ ਦੇ ਨਾਲ। ਹਾਂਜੀ, ਸਾਰੀ ਸੰਗਤ ਜੁੜੀ ਰਵੇ।
ਮਹਾਰਾਜ ਇਹ ਨਹੀਂ ਕਹਿੰਦੇ ਆਪਣੇ ਕਿਰਦਾਰ ਦੇ ਵਿੱਚ ਆਈਏ ਅਸਲੀ।
ਹਾਂਜੀ ਹਾਂਜੀ, ਅਸੀਂ ਆਪਣੇ ਪੂਰੇ ਕਿਰਦਾਰ ਵੇਖੋ ਪਰਨਾ ਬੰਨ੍ਹ ਕੇ ਮਹਾਰਾਜ ਦੇ ਨਾਲ ਅਸੀਂ ਜੁੜੇ ਹਾਂ, ਇੱਦਾਂ ਹੀ ਮਹਾਰਾਜ ਦੀ ਕਿਰਪਾ ਨਾਲ ਜੁੜੇ ਰਹੀਏ ਤੇ ਸਾਰੀ ਸੰਗਤ ਜੁੜੇ ਨਾਲ ਸਾਡੇ।
ਜੀ। ਪਰਨਾ ਤੇ ਬੰਨਿਆ, ਅਸਲੀ ਕਿਰਦਾਰ ਦੇ ਵਿੱਚ ਆਓਗੇ, ਅਰਦਾਸਾਂ ਬੇਨਤੀ ਕਰੋ।
ਬਿਲਕੁਲ ਜੀ ਬਿਲਕੁਲ, ਸਭ ਕੁਝ ਕਰਾਂਗੇ, ਸਾਰੀ ਅਰਦਾਸ ਕਰਾਂਗੇ, ਬੇਨਤੀ ਕਰਾਂਗੇ, ਸਾਰੇ ਆਈਏ। ਅਸੀਂ ਤੇ ਇਹੀ ਬੇਨਤੀ ਕਰਦੇ ਹਾਂ ਕਿ ਸਾਰੇ ਆਉਣ ਭੈਣ ਭਰਾ ਸਾਡੇ ਵੀ ਤੇ ਇੱਥੇ ਸੇਵਾ ਦਾ ਲਾਭ ਲੈਣ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਨੌਜਵਾਨ ਜਿਹੜੇ ਇੱਥੇ ਆਉਂਦੇ ਨੇ, ਸੇਵਾ ਕਰਦੇ ਨੇ ਔਰ ਸੇਵਾ ਭਾਵਨਾ ਬਹੁਤ ਜ਼ਿਆਦਾ ਸੰਗਤ ਦੇ ਵਿੱਚ ਔਰ ਨੌਜਵਾਨਾਂ ਦੇ ਵਿੱਚ ਖਾਸ ਕਰਕੇ, ਔਰ ਸੰਗਤ ਬਹੁਤ ਹੀ ਜ਼ਿਆਦਾ ਇੱਥੇ ਆਈ ਹੋਈ ਹੈ। ਹਰ ਇੱਕ ਦੀਆਂ ਝੋਲੀਆਂ ਖੁਸ਼ੀਆਂ ਭਰਦੀਆਂ ਨੇ। ਸੋ ਬਾਬਾ ਜੀ ਇੱਥੇ ਮੌਜੂਦ ਨੇ। ਬਾਬਾ ਜੀ, ਇਸ ਦਰ ਤੇ ਆ ਕੇ ਸੰਗਤ ਦੀਆਂ ਅਰਦਾਸਾਂ ਕਬੂਲ ਹੁੰਦੀਆਂ?
ਹਾਂਜੀ, ਬਿਲਕੁਲ ਜੀ, ਹੁੰਦੀ ਆ ਜੀ।
ਹਾਂਜੀ।
ਬੜੀ ਮਹਾਰਾਜ ਦਇਆ ਜੀ, ਜੋ ਮੰਗਦੇ ਆ ਲੋਕਾਂ ਨੂੰ ਮਿਲਦਾ, ਸੰਗਤ ਨੂੰ ਮਿਲਦਾ। ਬਹੁਤ ਵਧੀਆ ਜੀ। ਐਵੇਂ ਥੋੜਾ ਇੰਨੀ ਸੰਗਤ ਆਉਂਦੀ ਪਈ ਆ ਜੀ।
ਸੰਗਤ ਇੱਥੇ ਆ ਕੇ ਕਿਹੜੀਆਂ ਅਰਦਾਸਾਂ ਕਰਦੀ, ਥੋੜਾ ਜਿਹਾ ਚਾਨਣਾ।
ਅੱਜ ਕਿਸੇ ਨੂੰ ਲੋੜ ਹੈ ਜੀ, ਹਰ ਕੋਈ ਆਪਣੀ ਆਪਣੀ ਅਰਦਾਸ ਕਰਦਾ, ਜੋ ਉਹਨੂੰ ਲੋੜ ਹੈ ਕਰਦਾ ਜੀ। ਹਰ ਇੱਕ ਨੇ ਆਪਣੀ ਦਿਲ ਦੀ ਇੱਛਾ।
ਲੋੜਾਂ ਤਾਂ ਇਹੀ ਰਹਿ ਗਈਆਂ ਨਾ, ਦੁੱਖ ਦਰਦ, ਧੀ ਪੁੱਤ, ਇਹੀ ਲੋੜਾਂ ਨੇ। ਨਾਮ ਸਿਮਰਨ ਕਿੰਨੀ ਕੁ ਸੰਗਤ ਮੰਗਦੀ, ਜਿਹੜਾ ਨਾਲ ਜਾਣਾ। ਸਭ ਕੁਝ ਜਿਹੜੀ ਚੀਜ਼ਾਂ ਮੰਗੀ ਜਾਂਦੀਆਂ ਉਹ ਤਾਂ ਇੱਥੇ ਹੀ ਰਹਿ ਜਾਣੀਆਂ, ਪਰ ਜਿਹੜਾ ਨਾਮ ਸਿਮਰਨ ਜਾਣਾ ਉਹ ਤਾਂ ਮੰਗਦੇ ਹੀ ਨਹੀਂ।
ਹਰ ਕੋਈ ਆਪਣੇ ਦਿਲ ਦੀ ਖੁਸ਼ੀ ਆ, ਹਰ ਆਪਣੇ ਦਿਲ ਦੀ ਖੁਸ਼ੀ ਆ, ਜੋ ਮੰਗਦਾ ਬਾਬਾ ਪੂਰੀਆਂ ਕਰਦਾ ਵਾ। ਆਸਾਂ ਪੂਰੀਆਂ ਹੁੰਦੀਆਂ ਵਾ, ਜੋ ਮੰਗਦਾ ਠੀਕ ਆ, ਹਰ ਇੱਕ ਦੀ ਆਪਣੀ ਇੱਛਾ ਹੈਗੀ ਆ ਜੀ।
ਸਭ ਦੀ ਆਪਣੀ ਇੱਛਾ ਹੁੰਦੀ ਹੈ, ਅਰਦਾਸਾਂ ਕਰਦੀਆਂ ਨੇ। ਤੁਸੀਂ ਵੀ ਸੇਵਾ ਕਰਦੇ ਹੋ, ਔਰ ਕਿੰਨੀਆਂ ਕੁ ਆਸਾਂ ਮੁਰਾਦਾਂ ਇਸ ਸੰਗਤ ਪੂਰੀ?
ਜਿੰਨੀਆਂ ਵੀ ਆਪਾਂ ਆਖਦੇ ਨਾ, ਉਨੀਆਂ ਹੀ ਮੁਰਾਦਾਂ ਪੂਰੀਆਂ ਹੁੰਦੀਆਂ। ਇਸ ਦਰ ਤੋਂ ਆਣ ਕੇ ਲੋਕੀ ਖੁਸ਼ੀ ਖੁਸ਼ੀ ਜਾਂਦੇ ਆ, ਭਾਵੇਂ ਕਿਤੇ ਦੁਖੀ ਆਉਂਦੇ ਉਹ ਵੀ ਖੁਸ਼ੀ ਜਾਂਦੇ। ਉਹ ਵੀ ਕਹਿੰਦੇ ਬਾਬੇ ਦੀਪ ਸਿੰਘ ਦੇ ਗਏ ਸਹੀ ਕੋ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਬੰਗਾਲ, ਵੈਸਟ ਬੰਗਾਲ, ਆਸਨਸੋਲ ਤੋਂ।
ਕਿਆ ਪਹਿਲੀ ਵਾਰੀ ਆਏ ਹੋ?
ਹਾਂਜੀ, ਚੁਪਹਿਰਾ ਸਾਹਿਬ ਅਸੀਂ ਕੱਟਦੇ ਹਾਂ ਉੱਥੇ ਬੰਗਾਲ ਤੇ, ਅਸੀਂ ਇੱਥੇ ਪਹਿਲੀ ਵਾਰ ਆਏ।
ਹਾਂਜੀ। ਕਿਵੇਂ ਦਾ ਇੱਥੇ ਆ ਕੇ ਲੱਗਦਾ ਮਨ?
ਬਹੁਤ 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 ਅੱਛਾ। ਬਾਬਾ ਜੀ ਤੋਂ ਮਤਲਬ ਜਿੰਨਾ ਮੰਗੋ ਬਾਬਾ ਜੀ ਨਾ, ਉਸ ਤੋਂ ਦੁੱਗਣਾ ਦਿੰਦੇ ਨੇ ਬਾਬਾ ਜੀ।
ਵੈਸਟ ਬੰਗਾਲ ਤੋਂ ਤੁਸੀਂ ਮਤਲਬ ਤੁਹਾਨੂੰ ਪਤਾ ਸੀ ਕਿ ਇੱਥੇ ਆਉਣਾ, ਜਾਂ ਇੱਥੇ ਕੋਈ ਰਹਿੰਦਾ, ਜਾਂ ਵੈਸੇ ਹੀ ਦੇਖ ਕੇ ਆਏ ਵੀਡੀਓ?
ਹਾਂਜੀ, ਨਹੀਂ ਨਹੀਂ, ਅਸੀਂ ਚੁਪਹਿਰਾ ਸਾਹਿਬ ਹੀ ਕੱਟਣ, ਵੈਸਟ ਬੰਗਾਲ ਵੀ ਸਾਡੇ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸੀ, ਉੱਥੇ ਕੱਟਦੇ ਸੀ। ਸਾਡੇ ਦਿਲ ਨੂੰ ਇੱਛਾ ਸੀ ਕਿ ਇੱਥੇ ਆ ਕੇ ਅਸੀਂ ਚੁਪਹਿਰਾ ਸਾਹਿਬ ਕੱਟੀਏ।
ਫਿਰ ਅੱਜ ਕੀ ਮਹਿਸੂਸ ਕੀਤਾ, ਕਿਉਂਕਿ ਸੰਗਤ ਬਹੁਤ ਜ਼ਿਆਦਾ ਔਰ ਸਕੂਨ ਕਿੰਨਾ ਕੁ ਮਿਲਦਾ?
ਇਤਨਾ ਸਕੂਨ, ਬਹੁਤ ਸਕੂਨ, ਬਹੁਤ ਸਕੂਨ। ਮੈਂ ਉਹਨਾਂ ਤੋਂ ਮੰਗਣੇ ਦੀ ਕੁਝ ਲੋੜ ਹੀ ਨਹੀਂ, ਬਸ ਤੁਸੀਂ ਚੁਪਹਿਰਾ ਸਾਹਿਬ ਕੱਟੀ ਜਾਓ, ਆਪੇ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ, ਸਾਰਾ ਕੁਝ ਹੱਲ ਹੋ ਹੀ ਚੱਲਾ ਜਾਏਗਾ।
ਠੀਕ ਹੈ ਜੀ। ਬਿਲਕੁਲ ਜੀ, ਸੰਗਤ ਸੋ ਬਹੁਤ ਦੂਰੋਂ ਦੂਰੋਂ ਆਈ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਸੋ ਠਾਠਾਂ ਮਾਰਦਾ ਸੰਗਤ ਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਵੀ ਇੱਥੇ ਕੋਈ ਸੇਵਾਦਾਰ ਹੈ, ਸੇਵਾ ਕਰਨ ਚਾਹੁੰਦਾ ਹੈ, ਉਹ ਸੇਵਾ ਕਰਦੇ ਨੇ। ਸੋ ਬਾਬਾ ਜੀ ਵੀ ਆਏ ਨੇ ਔਰ ਬਾਬਾ ਜੀ ਵੀ ਇੱਥੇ ਮੈਂ ਵੇਖ ਰਿਹਾ ਸੇਵਾ ਕਰ ਰਹੇ ਨੇ। ਬੜੀ ਸੰਗਤ ਦੂਰੋਂ ਦੂਰੋਂ ਆਈ ਹੈ, ਗਰਮੀ ਦਾ ਮੌਸਮ ਹੈ ਔਰ ਤੁਸੀਂ ਵੀ ਸੇਵਾ ਕਰਨ ਲਈ ਪਹੁੰਚੇ ਹੋ।
ਹਾਂਜੀ ਹਾਂਜੀ, ਗੁਰੂ ਦੀ ਕਿਰਪਾ ਆਪੇ ਮਹਾਰਾਜ ਲਿਆਏ, ਮੈਂ ਨਹੀਂ ਆਇਆ, ਆਪ ਹੀ ਲਿਆਉਂਦੇ ਮੈਨੂੰ ਗੁਰੂ ਮਹਾਰਾਜ।
ਆਪੇ ਲੈ ਕੇ ਆਏ। ਕਿੰਨੀ ਕੁ ਭਾਵਨਾ ਇੱਥੇ?
ਮੈਨੂੰ ਪੂਰਾ ਪੂਰਾ ਭਰੋਸਾ, ਸਾਰੇ ਜਿਹਨਾਂ ਮਨ 'ਚ ਭਰੋਸਾ ਹੋਵੇ ਨਾ, ਸਾਰੇ ਕਾਰਜ ਕਰ ਦਿੰਦੇ ਸਾਰੇ ਹੀ, ਕੋਈ ਅੜਿਆ ਨਹੀਂ ਅਜੇ ਤੱਕ।
ਭਰੋਸਾ ਜ਼ਰੂਰੀ ਹੈ।
ਪੱਕਾ ਭਰੋਸਾ ਵਾ, ਭਰੋਸਾ ਜ਼ਰੂਰੀ।
ਹਾਂਜੀ।
ਕੀ ਕਹਿਣਾ ਚਾਹੋਗੇ, ਕਿਉਂਕਿ ਹੋਰ ਵੀ ਸੰਗਤ ਤੇ ਭਰੋਸਾ ਜ਼ਰੂਰੀ ਹੈ, ਜੇ ਵਿਸ਼ਵਾਸ ਤਾਂ ਸਭ ਕੁਝ ਹੈ।
ਸਿਰਫ ਵਿਸ਼ਵਾਸ ਤੇ ਆ ਕੰਮ, ਜਿਹੜਾ ਵਿਸ਼ਵਾਸ ਨਹੀਂ ਕਰਦਾ ਉਹ ਵੇਖੋ ਵੇਖੀ ਆ ਜਾਂਦਾ, ਉਹ ਨਹੀਂ ਗੱਲ। ਜਿਹੜਾ ਪੂਰਾ ਭਰੋਸਾ ਰੱਖੂਗਾ ਨਾ, ਉਹਦੇ ਸਾਰੇ ਕਾਰਜ ਰਾਸ ਹੋ ਜਾਣਗੇ ਸਾਰੇ ਹੀ।
ਸੋ ਭਰੋਸਾ ਬਹੁਤ ਜ਼ਰੂਰੀ ਹੈ, ਵਿਸ਼ਵਾਸ ਗੁਰੂ ਤੇ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਵਿਸ਼ਵਾਸ ਕਰਦੇ ਹੋ ਤਾਂ ਸਭ ਦੀਆਂ ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤ ਸੇਵਾ ਕਰਨ ਲਈ ਪਹੁੰਚਦੀ ਹੈ, ਅਰਦਾਸਾਂ ਕਰਨ ਲਈ ਪਹੁੰਚਦੀ ਹੈ। ਹਰ ਐਤਵਾਰ ਨੂੰ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਵੀ ਸੰਗਤ ਬਹੁਤ ਜ਼ਿਆਦਾ ਨਤਮਸਤਕ ਹੋਣ ਲਈ ਪਹੁੰਚੀ ਹੈ। ਸੋ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਸੰਗਤਾਂ, ਸੇਵਾ ਕਰ ਰਹੀਆਂ ਨੇ, ਨਾਮ ਸਿਮਰਨ ਕਰ ਰਹੀਆਂ ਨੇ। ਹੋਰ ਹਰ ਪਾਸੇ ਤੁਹਾਨੂੰ ਦੇਖਿਆ ਜਾਵੇ ਤਾਂ ਸੰਗਤ ਹੀ ਸੰਗਤ ਨਜ਼ਰ ਆਏਗੀ। ਸੋ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਇਸੇ ਤਰ੍ਹਾਂ ਹਰ ਐਤਵਾਰ ਨੂੰ ਸੰਗਤਾਂ ਠਾਠਾਂ ਮਾਰਦਾ ਇਕੱਠ ਇੱਥੇ ਪਹੁੰਚਦਾ ਹੈ। ਸੋ ਸ਼ਰਧਾ ਭਾਵਨਾ ਸੰਗਤ ਦੇ ਵਿੱਚ ਬਹੁਤ ਜ਼ਿਆਦਾ ਹੈ ਔਰ ਬਾਬਾ ਦੀਪ ਸਿੰਘ ਜੀ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ, ਸਭ ਦੇ ਦੁੱਖ ਦਰਦ ਦੂਰ ਕਰਦੇ ਨੇ ਔਰ ਨਾਮ ਸਿਮਰਨ ਵੀ ਬਾਬਾ ਜੀ ਬਖਸ਼ਦੇ ਨੇ। ਔਰ ਤੁਸੀਂ ਵੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆਓ, ਤੁਹਾਡੀਆਂ ਵੀ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, ਅੰਮ੍ਰਿਤਸਰ।